ਪ੍ਰਸ਼ਨ ਉੱਤਰ ਮੁਕਾਬਲੇ ਕੀਤੇ ਜਾ ਰਹੇ ਨੇ। ਤੁਹਾਡੇ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ ਇਹ ਵੀ ਕਿ ਬੱਚਿਆਂ ਦਾ ਇੱਦਾਂ ਦੇ ਪ੍ਰੋਗਰਾਮ ਹੋਣੇ ਜ਼ਰੂਰੀ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਲਾਹੌਰਾ ਸਾਹਿਬ ਵਾਲਿਆਂ ਵੱਲੋਂ ਇਸ ਨਗਰ ਨੂੰ, ਇਲਾਕੇ ਨਿਵਾਸੀਆਂ ਨੂੰ ਇਹ ਸਾਲਾਨਾ ਦੋ ਸਮਾਗਮ ਦਿੱਤੇ ਗਏ ਸੀ, ਮਾਤਾ ਗੁਜਰ ਕੌਰ ਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਤੇ ਸਾਉਣ ਦੇ ਮਹੀਨੇ 10 ਗੁਰੂ ਸਾਹਿਬਾਨਾਂ ਦੀ ਯਾਦ ਵਿੱਚ। ਇਹ ਉਹਨਾਂ ਦੇ ਬਚਨਾਂ ਮੁਤਾਬਕ ਹਰ ਸਾਲ ਤਕਰੀਬਨ ਇਹ ਸਾਉਣ ਦੇ ਮਹੀਨੇ 10 ਗੁਰੂ ਸਾਹਿਬਾਨਾਂ ਦੀ ਯਾਦ ਅਤੇ ਜਦੋਂ ਤੋਂ ਉਹ ਸਰੀਰ ਦਾ ਓਹਲਾ ਦੇ ਗਏ ਤੇ ਉਹ ਸੰਤ ਬਾਬਾ ਸੁਖਦੇਵ ਸਿੰਘ ਮਹਾਂਪੁਰਖਾਂ ਦੀ ਵੀ ਯਾਦ ਨਾਲ ਮਨਾਈ ਜਾਂਦੀ ਹੈ। ਤੇ ਇਸ ਕਰਕੇ ਫਿਰ ਗੁਰੂ ਦੀ ਕਿਰਪਾ, ਮਹਾਂਪੁਰਖਾਂ ਦੀ ਪ੍ਰੇਰਨਾ, ਅਸੀਂ ਸੋਚਿਆ ਵੀ ਜਿੱਥੇ ਹੁਣ ਅੱਜ ਕੱਲ੍ਹ ਲੋੜ ਹੈ, ਨਸ਼ਿਆਂ ਦਾ ਬੜਾ ਰੁਝਾਨ ਚੱਲ ਰਿਹਾ ਹੈ, ਇਹ ਜਿਹੜੇ ਛੋਟੇ ਬੱਚੇ ਨੇ ਇਹਨਾਂ ਨੂੰ ਪ੍ਰੇਰ ਕੇ ਗੁਰਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ ਅਤੇ ਸਿਹਤ ਲਈ ਜਿਨ੍ਹਾਂ ਦੀ ਤੰਦਰੁਸਤੀ ਕਾਇਮ ਰਹੇ, ਉਸ ਵਾਸਤੇ ਕੁਛ ਉਪਰਾਲੇ ਗੁਰਸਿੱਖਾਂ ਦੇ ਸਹਿਯੋਗ ਨਾਲ ਕੀਤੇ ਜਾਂਦੇ ਹਨ। ਜਿਵੇਂ ਤਕਰੀਬਨ ਹਰ ਸਾਲ ਇਹ ਗੁਰਬਾਣੀ ਕੰਠ ਮੁਕਾਬਲਾ ਤੇ ਲੰਮਾ ਸਮਾਂ ਚੌਂਕੜਾ ਮੁਕਾਬਲਾ ਅਤੇ ਦਸਤਾਰ ਮੁਕਾਬਲਾ ਅਤੇ ਗੁਰਮਤਿ ਸੰਬੰਧੀ ਪ੍ਰਸ਼ਨ ਉੱਤਰ ਮੁਕਾਬਲਾ ਰੱਖਿਆ ਜਾਂਦਾ। ਇਸ ਵਾਰੀ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਰੱਖਿਆ ਗਿਆ, ਜਿਸ ਵਿੱਚ ਤਕਰੀਬਨ 65 ਬੱਚਿਆਂ ਨੇ ਭਾਗ ਲਿਆ, ਜਿਨ੍ਹਾਂ ਦੀ ਤਕਰੀਬਨ ਰੋਜ਼ 15 ਦਿਨਾਂ ਤੋਂ ਕਲਾਸਾਂ ਲੱਗਦੀਆਂ ਸਨ। ਭਾਈ ਤਰਨਵੀਰ ਸਿੰਘ, ਭਾਈ ਸਤਨਾਮ ਸਿੰਘ ਬੱਚਿਆਂ ਦੀਆਂ ਕਲਾਸਾਂ ਲਾਉਂਦੇ ਸਨ ਤੇ ਉਹਨਾਂ ਦਾ ਅੱਜ ਮੁਕਾਬਲਾ ਸੀ, ਜਿਹੜੇ ਬੱਚਿਆਂ ਨੇ ਬਹੁਤ ਵਧੀਆ ਮਿਹਨਤ ਕੀਤੀ ਤੇ ਬਹੁਤ ਵਧੀਆ ਉਹਨਾਂ ਨੇ ਗੁਰਬਾਣੀ ਕੰਠ ਕੀਤੀ ਤੇ ਕਾਫੀ ਵਧੀਆ ਰਿਜ਼ਲਟ ਆਇਆ ਹੈ। ਤੇ ਇਸ ਕਰਕੇ ਅੱਜ ਗੁਰੂ ਦੀ ਕਿਰਪਾ ਨਾਲ ਉਹ ਸੰਪੰਨ ਹੋਇਆ ਸਮਾਗਮ। ਤੇ ਕੱਲ੍ਹ ਨੂੰ 10 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ 4 ਵਜੇ ਤੱਕ ਸਾਰਾ ਦਿਨ ਸਮਾਗਮ ਹੋਣਾ ਹੈ, ਜਿਸ ਵਿੱਚ ਬਹੁਤ ਸਾਰੇ ਮਹਾਂਪੁਰਖ ਜਿਵੇਂ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਸੰਤ ਬਾਬਾ ਬਲਜੀਤ ਸਿੰਘ ਜੀ ਫੱਕਰ, ਸੰਤ ਬਾਬਾ ਬਲਬੀਰ ਸਿੰਘ ਜੀ ਸੁਰਾਜਪੁਰ ਵਾਲੇ, ਸੰਤ ਬਾਬਾ ਬਲਕਾਰ ਸਿੰਘ ਰੱਖੜੇ ਵਾਲੇ, ਸੰਤ ਬਾਬਾ ਜਗਤਾਰ ਸਿੰਘ ਜੀ ਲਾਹੌਰਾ ਸਾਹਿਬ ਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਬਾਲੀਆਂ ਤੇ ਹੋਰ ਬਹੁਤ ਸਾਰੇ ਗੁਰਮੁਖ ਪਿਆਰੇ ਕੱਲ੍ਹ ਨੂੰ ਹਾਜ਼ਰੀ ਭਰਨਗੇ। ਸੰਗਤਾਂ ਨੂੰ ਬੇਨਤੀ ਹੈ, ਕੱਲ੍ਹ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ ਸਮਾਗਮ ਹੋਣਾ। ਆਪ ਜੀ ਨੇ ਆਪ ਵੀ ਤੇ ਔਰ ਪਰਿਵਾਰ ਸਮੇਤ ਸਮਾਗਮ 'ਚ ਹਾਜ਼ਰੀ ਭਰਨੀ ਹੈ। ਤੇ ਮਾਪਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਆਪ ਪ੍ਰੇਰਨਾ ਦੇ ਕੇ ਇਸ ਅਸਥਾਨ 'ਤੇ ਜਿਹੜੇ ਬੱਚੇ ਰੋਜ਼ ਕਲਾਸਾਂ ਲੱਗਦੀਆਂ ਨੇ, ਉਹ ਭੇਜਿਆ ਕਰੋ ਤਾਂ ਕਿ ਉਹ ਨਸ਼ਿਆਂ ਤੋਂ ਬਚ ਜਾਣ, ਬੁਰਿਆਈਆਂ ਤੋਂ ਬਚ ਜਾਣ ਅਤੇ ਗੁਰਮਤਿ ਦੀ ਸਿੱਖਿਆ ਲੈ ਕੇ ਆਪਣਾ ਜੀਵਨ ਉੱਚਾ ਸੁੱਚਾ ਬਣਾਉਣ। ਇਹ ਆਪ ਜੀ ਨੂੰ ਬੇਨਤੀ ਹੈ।
ਕਿਹੜੀਆਂ ਕਿਹੜੀਆਂ ਕਲਾਸਾਂ ਲਗਾਈਆਂ ਜਾਂਦੀਆਂ ਨੇ ਬੱਚਿਆਂ ਨੂੰ ਜੀ?
ਕਲਾਸਾਂ ਦੇਖੋ, ਗੁਰਬਾਣੀ ਦੀ ਸੰਥਿਆ ਅਤੇ ਔਰ ਜਿਵੇਂ ਇਤਿਹਾਸ ਬਾਰੇ 2 ਦਿਨ ਰੱਖੇ ਗਏ ਨੇ, ਉਹਨਾਂ ਨੂੰ ਇਤਿਹਾਸ ਬਾਰੇ ਦੱਸਿਆ ਜਾਂਦਾ ਅਤੇ ਅਜੋਕੇ ਦੇ ਜਿਵੇਂ 84 ਹੋਇਆ ਜਾਂ ਮਹਾਰਾਜਾ ਰਣਜੀਤ ਸਿੰਘ ਬਾਰੇ, ਉਹਨਾਂ ਦਾ ਰਾਜ ਕਿਸ ਤਰ੍ਹਾਂ ਦਾ ਵਗੈਰਾ ਹੋਇਆ, ਸਾਰੀ ਤਕਰੀਬਨ ਇਹ ਦੱਸਿਆ ਜਾਂਦਾ, ਪੜ੍ਹਾਇਆ ਜਾਂਦਾ ਉਹਨਾਂ ਨੂੰ।
ਜੀ। ਗੱਤਕੇ ਵਗੈਰਾ ਵੀ ਕੋਈ?
ਹਾਂ, ਅਤੇ ਇਹ ਗੱਤਕੇ ਦੀ ਕਲਾਸ ਲੱਗਦੀ ਹੈ ਹਫ਼ਤੇ ਵਿੱਚ 2 ਦਿਨ। ਇਹ ਪਟਿਆਲੇ ਤੋਂ ਸਿੰਘ ਸਾਹਿਬ ਆਉਂਦੇ ਨੇ ਸਿਖਾਉਣ ਵਾਸਤੇ। ਤਕਰੀਬਨ ਬੱਚੇ ਰੋਜ਼ ਉਹ 1 ਘੰਟਾ ਸ਼ਾਮ ਨੂੰ 6:30 ਵਜੇ ਤੋਂ, 5:30 ਵਜੇ ਤੋਂ 6:30 ਵਜੇ ਤੱਕ ਕਲਾਸ ਲਾਉਂਦੇ ਨੇ ਅਤੇ ਉਹ ਰੋਜ਼।
ਤੁਹਾਨੂੰ ਕਿੱਦਾਂ ਮਹਿਸੂਸ ਕਰਦੇ ਹੋ?
ਸਾਨੂੰ ਅੱਜ ਬਹੁਤ ਵਧੀਆ ਲੱਗਿਆ ਅਤੇ ਸਾਡਾ ਕੋਨਫੀਡੈਂਸ ਲੈਵਲ ਵੀ ਬਹੁਤ ਵਧੀਆ ਵੱਧ ਜਾਂਦਾ ਹੈ ਅਤੇ ਸਾਨੂੰ ਸਿੱਖ ਧਰਮ ਨਾਲ ਜੁੜਨ ਲਈ ਕਾਫੀ ਗੱਲਾਂ ਪਤਾ ਲੱਗਦੀਆਂ ਨੇ। ਬਾਬਾ ਜੀ ਨੇ ਬਹੁਤ ਵਧੀਆ ਕਰਾਉਂਦੇ ਆ, ਹਰ ਵਾਰੀ ਹਰ ਸਾਲ ਇਹ ਮੁਕਾਬਲੇ ਕਰਾਏ ਜਾਂਦੇ ਨੇ ਅਤੇ ਮੈਂ ਬਾਕੀ ਨੂੰ ਇਹੀ ਕਹਾਂਗੀ, ਇਹੀ ਪ੍ਰੇਰਨਾ ਦੇਵਾਂਗੀ ਕਿ ਸਿੱਖੀ ਧਰਮ ਨਾਲ ਜੁੜੋ, ਧਰਮ ਅਤੇ ਇਤਿਹਾਸ ਬਾਰੇ ਜਾਣਕਾਰੀ ਬਹੁਤ ਕੁਛ ਪਤਾ ਲੱਗਦਾ ਹੈ।
ਹੋਰ ਕਲਾਸਾਂ ਵੀ ਲਗਾਈਆਂ ਜਾਂਦੀਆਂ ਨੇ ਤੁਹਾਡੇ?
ਹਾਂਜੀ, ਇੱਥੇ ਸਾਡੀ ਕਲਾਸਾਂ ਵੀ ਲੱਗਦੀਆਂ ਨੇ, ਸਾਨੂੰ ਪਾਠ ਸਿਖਾਇਆ ਜਾਂਦਾ ਹੈ, ਇਤਿਹਾਸ ਬਾਰੇ ਦੱਸਿਆ ਜਾਂਦਾ ਹੈ, ਗੱਤਕੇ ਦੀ ਵੀ ਸਾਨੂੰ ਕਲਾਸਾਂ ਮਿਲਦੀਆਂ ਨੇ ਉਰੇ।
ਹੋਰ ਬੱਚਿਆਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਬੱਚਿਆਂ ਨੂੰ ਮੈਂ ਇਹੀ ਕੁਛ ਕਹਿਣਾ ਚਾਹੁੰਦੀ ਹਾਂ ਵੀ ਉਹ ਸਿੱਖੀ ਨਾਲ ਜੁੜਨ ਅਤੇ ਇਤਿਹਾਸ ਪੜ੍ਹਨ, ਗੁਰਦੁਆਰਾ ਸਾਹਿਬ ਆਉਣ ਅਤੇ ਇਹ ਮੁਕਾਬਲੇ 'ਚ ਭਾਗ ਲੈਣ।
ਆਪ ਹੀ ਨੇ ਕਿੱਦਾਂ ਮਹਿਸੂਸ ਕਰਦੇ ਹੋ ਅੱਜ?
ਸਾਨੂੰ ਬਹੁਤ ਵਧੀਆ ਲੱਗਿਆ ਜੀ। ਉਰੇ ਸਾਨੂੰ ਸੰਥਿਆ ਵੀ ਦਿੰਦੇ ਨੇ ਜੀ, ਪੱਗਾਂ ਵੀ ਐਨ ਜਿਵੇਂ ਗਹਿਰਾਈ 'ਚ ਸਮਝਾਉਂਦੇ ਨੇ ਜੀ। ਉਰੇ ਸਾਨੂੰ ਗੱਤਕਾ ਵੀ ਸਿਖਾਉਂਦੇ ਨੇ ਜੀ, ਕਿਤਾਬਾਂ ਵੀ ਪੜ੍ਹਾਉਂਦੇ ਨੇ ਜੀ ਸਿੱਖਿਆ ਦੇ ਤਹਿਤ ਹੀ। ਉਹਦੇ ਕਰਕੇ ਬਹੁਤ ਵਧੀਆ ਲੱਗਦਾ ਜੀ। ਹੋਰ ਵੀ ਅਸੀਂ ਕਹਿੰਦੇ ਹਾਂ ਜਵਾਕਾਂ ਨੂੰ ਜੀ ਕਿ ਹੋਰ ਵੀ ਆਉਣ ਉਰੇ, ਸੰਥਿਆ ਕਰਨ। ਬਹੁਤ ਵਧੀਆ ਲੱਗਿਆ ਜੀ ਅੱਜ ਜੀ। ਹਾਂ ਜੀ।
ਹੋਰ ਕਿਹੜੇ ਕਿਹੜੇ ਮਤਲਬ ਇੱਥੇ ਤੁਸੀਂ ਸਿੱਖਿਆ ਲੈ ਰਹੇ ਹੋ?
ਅਸੀਂ ਜੀ ਇੱਥੇ ਗੱਤਕਾ ਵੀ ਖੇਡਦੇ ਹਾਂ ਜੀ, ਰੋਜ਼ ਉਸਤਾਦ ਆਉਂਦਾ ਜੀ, ਸਾਨੂੰ ਸਿਖਾਉਂਦੇ ਨੇ ਜੀ ਗੱਤਕੇ ਦਾ ਜੀ। ਉਹਦੇ ਕਰਕੇ ਵੀ ਹੋਰ ਇੱਥੇ ਸਾਨੂੰ ਕਿਤਾਬਾਂ ਵੀ ਪੜ੍ਹਾਉਂਦੇ ਨੇ, ਕਿਤਾਬਾਂ ਵੀ ਲਿਆ ਰੱਖੀਆਂ ਨੇ ਜੀ।
ਇਤਿਹਾਸ ਬਾਰੇ ਜਾਣਕਾਰੀ?
ਹਾਂ ਜੀ, 3 ਦਿਨ ਸੰਥਿਆ ਕਰਾਉਂਦੇ ਨੇ, 3 ਦਿਨ ਕਿਤਾਬਾਂ ਪੜ੍ਹਾਉਂਦੇ ਨੇ।
ਜੀ, ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ ਅਸੀਂ ਵੀ ਕਹਿੰਦੇ ਹਾਂ ਜੀ, ਸਾਡੇ ਨਾਲ ਜੁੜੋ ਆ ਕੇ ਉਰੇ। ਬਹੁਤ ਵਧੀਆ ਮੀਨਿੰਗ ਆਪਾਂ ਕਹਿ ਸਕਦੇ ਉਰੇ ਬਹੁਤ ਵਧੀਆ ਪੜ੍ਹਾਉਂਦੇ ਨੇ ਸਾਨੂੰ, ਸੰਥਿਆ ਵੀ ਦਿੰਦੇ ਨੇ, ਯਾਦ ਵੀ ਕਰਾਉਂਦੇ ਨੇ, ਕਿਤਾਬਾਂ ਵੀ ਪੜ੍ਹਾਉਂਦੇ ਨੇ। ਤੁਸੀਂ ਸਾਰੇ ਆਓ ਉਰੇ, ਬਹੁਤ ਵਧੀਆ ਲੱਗਦਾ ਜੀ ਸਾਨੂੰ।
ਹੋਰ ਤੁਹਾਨੂੰ ਅੱਜ ਜੋ ਮੁਕਾਬਲਾ ਕਰਵਾਇਆ ਗਿਆ, ਇਹਨਾਂ ਦੇ ਵਿੱਚ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ?
ਹਾਂ ਜੀ, ਸਨਮਾਨਿਤ ਵੀ ਕੀਤਾ। ਸਾਰਿਆਂ ਨੂੰ ਹੀ ਮਿਲਦਾ ਜੀ, ਇੱਥੇ ਕੋਈ ਨਹੀਂ ਰਹਿੰਦਾ ਜੀ। ਫਸਟ, ਸੈਕਿੰਡ, ਥਰਡ ਵਾਲਿਆਂ ਨੂੰ ਤਾਂ ਮਿਲਦਾ ਹੀ ਆ ਜੀ, ਹੋਰ ਸਾਰਿਆਂ ਨੂੰ ਵੀ ਮਿਲਦਾ ਜੀ ਉਰੇ।
ਸਾਰੇ ਬੱਚਿਆਂ ਨੂੰ ਸਨਮਾਨਿਤ?
ਸਾਰੇ ਬੱਚਿਆਂ ਨੂੰ ਇਨਾਮ ਮਿਲਦਾ ਜੀ।
ਹਾਂਜੀ, ਕੀ ਨਾਮ ਹੈ ਪੁੱਤਰ ਤੇਰਾ? ਕਿਹੜਾ ਪਿੰਡ ਆ? ਪੱਗ ਆਪਣੀ ਆ? ਕਿੰਨਾ ਟਾਈਮ ਤੋਂ ਪੱਗ ਬੰਨ੍ਹ ਰਹੇ ਹੋ?
ਹੈਂ? ਪਹਿਲਾਂ ਤੋਂ ਕਿੰਨਾ ਟਾਈਮ ਤੋਂ? ਸੋਹਣੀ ਲੱਗਦੀ ਹੈ ਪੱਗ ਬੰਨੀ ਵੀ? ਪੱਗ ਬੰਨੀ ਸੋਹਣੀ ਲੱਗਦੀ ਹੈ ਤੈਨੂੰ? Very good. ਮਤਲਬ ਬਾਬਾ ਜੀ ਵੱਲੋਂ ਉਪਰਾਲੇ ਕੀਤੇ ਗਏ ਨੇ, ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ, ਸਾਡੇ ਬੱਚੇ ਵਧੀਆ ਲਾਈਨ 'ਤੇ ਤੁਰ ਪਏ ਹਨ, ਸਿੱਖੀ ਗੁਰਬਾਣੀ ਵੱਲ ਜੁੜ ਗਏ ਹਨ। ਸਾਡੇ ਤਾਂ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦਿੰਦੇ ਹਨ ਬਾਬਾ ਜੀ। ਅਤੇ ਬਾਬਾ ਜੀ ਨੇ ਨਸ਼ਾ ਮੁਕਤ ਵੀ ਕਰਿਆ ਹੋਇਆ ਸਾਡੇ ਪਿੰਡ ਨੂੰ। ਕੋਈ ਵੀ ਬੱਚਾ ਵੀ ਨਸ਼ਾ ਨਹੀਂ ਕਰਦਾ, ਆਪਣੇ ਬੱਚੇ ਸਾਰੇ ਸਿੱਖੀ ਵੱਲੇ ਤੁਰੇ ਹੋਏ ਨੇ ਅਤੇ ਪੜ੍ਹਦੇ ਵੀ ਨੇ, ਸੰਥਿਆ ਦਿੰਦੇ ਨੇ। ਦੋ ਵਾਰ ਸਾਲ ਵਿੱਚ ਸਮਾਗਮ ਹੁੰਦੇ ਨੇ ਜੀ, ਬੱਚਿਆਂ ਦੇ ਇਸ ਪ੍ਰੋਗਰਾਮ ਕਰਾਏ ਜਾਂਦੇ ਨੇ। ਸਾਰਾ ਸਾਲ ਸੰਥਿਆ ਦੀਆਂ ਕਲਾਸਾਂ ਵੀ ਲਗਾਉਂਦੇ ਨੇ ਬਾਬਾ ਜੀ ਵੱਲੋਂ ਅਤੇ ਮਦਦ ਕਰ ਕਿਸੇ ਬੱਚੇ ਨੂੰ ਮਦਦ ਵੀ ਕੀਤੀ ਜਾਂਦੀ ਹੈ। ਜੇ ਕਿਸੇ ਨੂੰ ਪੜ੍ਹਾਈ ਵਿੱਚ ਜਾਂ ਕਿਸੇ ਵੀ ਹੋਰ ਤਰ੍ਹਾਂ ਦੀ ਮਦਦ ਚਾਹੀਦੀ ਹੈ, ਉਹ ਵੀ ਕਰਦੇ ਨੇ ਬਾਬਾ ਜੀ। ਅਤੇ ਨਾ ਹਾਂਜੀ, ਗੱਤਕੇ ਦੀ ਕਲਾਸਾਂ ਵੀ ਲੱਗਣ ਲੱਗੀਆਂ ਹੋਈਆਂ ਨੇ ਹੁਣ, ਬੱਚੇ ਗੱਤਕਾ ਵੀ ਸਿੱਖਦੇ ਨੇ, ਵਿੱਚ ਗੁੱਡੀਆਂ ਵੀ, ਬੱਚੇ ਕਾਕੇ ਵੀ।
ਗੱਤਕੇ ਵਗੈਰਾ ਬਾਰੇ?
ਸਰ, ਲਾਇਬ੍ਰੇਰੀ ਵੀ।
ਲਾਇਬ੍ਰੇਰੀ ਵੀ ਬਣੀ ਹੋਈ ਹੈ ਜੀ ਆਪਣੇ ਪਿੰਡ ਬੱਚਿਆਂ ਵਾਸਤੇ ਇਤਿਹਾਸਕ।
ਜੀ।
ਇਹ ਗੁਰੂਆਂ ਦਾ ਇਤਿਹਾਸ ਬਹੁਤ ਵਧੀਆ।
ਇਤਿਹਾਸ ਬਾਰੇ ਵੀ ਜਾਣਕਾਰੀ।
ਹਾਂਜੀ, ਜਾਣਕਾਰੀ ਦਿੱਤੀ ਜਾਂਦੀ ਹੈ ਜੀ। ਸਾਨੂੰ ਯਾਤਰਾ ਕਰਾਈ ਜਾਂਦੀ ਹੈ ਸਾਲ ਵਿੱਚ ਦੋ ਵਾਰ, ਇਤਿਹਾਸਕ ਗੁਰਦੁਆਰਿਆਂ ਬਾਰੇ ਸੰਬੰਧਿਤ ਸੁਣਾਇਆ ਜਾਂਦਾ ਜੀ। ਸਭ ਨੂੰ ਬੱਚਿਆਂ ਨੂੰ ਜੋੜ ਕੇ ਰੱਖਿਆ ਜਾਂਦਾ ਜੀ ਸਿੱਖੀ ਨਾਲ। ਹੋਰ ਕੀ ਕਰਦੇ ਸੀ? ਦੁੱਖ ਨਿਵਾਰਨ ਸਾਹਿਬ ਯਾਤਰਾ ਆਏ ਐਤਵਾਰ ਲੈ ਕੇ ਜਾਇਆ ਜਾਂਦਾ ਜੀ, ਤੋਰ ਕੇ ਲੈ ਕੇ ਜਾਂਦੇ ਨੇ।
ਪੈਦਲ ਯਾਤਰਾ?
ਹਾਂਜੀ, ਪੈਦਲ ਯਾਤਰਾ ਲੈ ਕੇ ਜਾਂਦੇ ਨੇ ਬਾਬਾ। ਹਾਂਜੀ, ਸਾਰੇ ਬੱਚੇ ਜਿਹੜੇ ਜਾ ਸਕਦੇ ਨੇ। ਵਿੱਚ ਮਾਈਆਂ ਵੀ ਜਾਂਦੀਆਂ ਨੇ ਜੀ, ਮਾਈਆਂ ਵੀ ਜਾਂਦੀਆਂ ਨੇ। ਹਾਂਜੀ। ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਇਹ ਕਰਿਆ ਹੋਇਆ। ਸਾਡੇ ਤਾਂ ਬੱਚੇ ਵਧੀਆ ਲਾਈਨ 'ਤੇ ਤੁਰੇ ਹੋਏ ਨੇ ਜੀ। ਸਭ ਗੁਰਸਿੱਖ ਨੇ, ਸਭ ਨੇ ਕੇਸਾਧਾਰੀ ਨੇ ਬੱਚੇ।
ਸਵੇਰੇ
ਸਵੇਰੇ ਨਿਤਨੇਮ ਜੀ ਕੀਰਤਨ ਵਿੱਚ ਵੀ ਆਸਾ ਦੀ ਵਾਰ ਵਿੱਚ ਸਾਰੇ ਬੱਚੇ ਆਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਿਆਂ ਵੱਲੋਂ ਬੱਚਿਆਂ ਦਾ ਪ੍ਰੋਗਰਾਮ ਰੱਖਿਆ ਗਿਆ।
ਸਰ, ਬਹੁਤ ਵਧੀਆ ਮਹਿਸੂਸ ਹੁੰਦਾ ਜਦੋਂ ਆਪਣੇ ਘਰ ਘਰ ਦਾ ਬੱਚਾ ਉਰੇ ਗੁਰਦੁਆਰਾ ਸਾਹਿਬ ਨਾਲ ਜੁੜਦਾ। ਇੱਥੇ ਬਾਣੀ ਸੰਥਿਆ ਸਾਰਾ ਕੁਛ ਮਿਲਦਾ ਜੀ ਬੱਚੇ ਨੂੰ। ਸਾਨੂੰ ਤਾਂ ਕੋਈ ਸਾਰੀ ਸਾਰੀ ਸਹੂਲਤ ਆ ਜੀ ਉਰੇ। ਬਾਣੀ, ਕਿਤਾਬਾਂ ਪੜ੍ਹਾਈ, ਇਤਿਹਾਸ ਦੀਆਂ ਕਿਤਾਬਾਂ ਪੜ੍ਹਾਈ ਜਾਂਦੀਆਂ ਨੇ। ਹਰੇਕ ਕਿਸੇ ਤਰ੍ਹਾਂ ਦੀ ਦਵਾਈ ਦੀ, ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈ, ਘਰ ਤੋਂ ਕਹਿੰਦੇ ਘਰ ਤੁਹਾਨੂੰ ਕੁਛ ਨਹੀਂ ਕਰਨਾ ਹੈਗਾ, ਉਰੇ ਆ ਕੇ ਦੱਸਿਓ ਸਾਨੂੰ। ਹਰੇਕ ਲੋੜ ਪੂਰੀ ਹੁੰਦੀ ਹੈ ਸਾਡੀ ਉਰੇ ਬੱਚਿਆਂ ਦੀ, ਹਰੇਕ ਤਰ੍ਹਾਂ ਦੀ ਲੋੜ ਪੂਰੀ ਹੁੰਦੀ ਹੈ। ਅਤੇ ਬਾਕੀ ਗੱਤਕਾ ਕਲਾਸਾਂ ਵੀ ਸਾਰਾ ਕੁਛ ਉਰੇ ਹੁੰਦਾ ਜੀ। ਹਰੇਕ ਚੀਜ਼, ਮਤਲਬ ਬਾਬਾ ਜੀ ਨੇ ਹਰੇਕ ਚੀਜ਼ ਦਾ ਪ੍ਰਬੰਧ ਉਰੇ ਕਰਿਆ ਹੋਇਆ ਜੀ ਬੱਚਿਆਂ ਵਾਸਤੇ।
ਬੱਚੇ ਗੁਰਬਾਣੀ ਨਾਲ ਜੁੜਦੇ ਨੇ, ਇਤਿਹਾਸ ਨਾਲ।
ਹਾਂਜੀ, ਇਤਿਹਾਸ ਨਾਲ ਵੀ ਜੁੜਦੇ ਨੇ, ਬਾਕੀ ਸਾਰੇ ਹੋਰ ਉਹ ਕਾਫੀ ਤਰ੍ਹਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਉਰੇ ਜੀ ਬਾਬਾ ਜੀ ਵੱਲੋਂ।